ਸਾਡੀ ਯੋਜਨਾ ਇਹ ਹੈ ਵੀ ਕੈਨਬਰਾ 'ਚ ਵੀ ਅਸੀਂ ਇੱਕ ਛੋਟੇ ਬੱਚਿਆਂ ਦੀ ਟੀਮ ਤਿਆਰ ਕਰੀਏ, ਕਿਉਂਕਿ ਪਿੰਡਾਂ ਵਿੱਚੋਂ ਛੋਟੇ ਬੱਚਿਆਂ ਦੀਆਂ ਟੀਮਾਂ ਜਿਹੜੀਆਂ ਨੇ ਨਾ, ਵੱਡੇ ਪਲੇਅਰ ਵੱਡੇ ਲੈਵਲ 'ਤੇ ਜਾਈ ਜਾਂਦੇ ਨੇ, ਛੋਟੇ ਪਲੇਅਰ ਉੱਠ ਨਹੀਂ ਰਹੇ। ਜੇ ਆਪਾਂ ਕਿਸੇ ਨੂੰ kabaddi ਖੇਡਦੇ ਨੂੰ, ਕ੍ਰਿਕਟ ਖੇਡਦੇ ਨੂੰ ਦੇਖਾਂਗੇ ਤਾਂ ਬੱਚਾ ਆਪਣਾ ਸੋਚਦਾ ਵੀ ਆਪਾਂ ਇੱਦਾਂ ਖੇਡੀਏ, ਆਪਣਾ ਵੀ ਇੱਦਾਂ ਨਾਂ ਹੋਵੇ।
ਸੋ ਇਹ ਇਕੱਲਾ ਟੂਰਨਾਮੈਂਟ ਨਹੀਂ, ਇਹ ਸਾਡੇ ਭਵਿੱਖ ਦਾ ਯੋਜਨਾ ਘਾੜਾ, ਸਾਡੇ ਭਵਿੱਖ ਦੀ ਯੋਜਨਾ ਘੜੀ ਜਾਣੀ ਹੈ, ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਣਾ। Sarkar-e-khalsa international tv ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਦਰਸ਼ਕੋ, ਆਪਾਂ ਪਿਛਲਾ ਐਪੀਸੋਡ ਕੀਤਾ ਸੀ ਪੰਜਾਬੀ ਯੂਥ ਕਲੱਬ ਕੈਨਬਰਾ ਦਾ kabaddi tournament ਦੇ ਸਬੰਧ ਵਿੱਚ ਕਲੱਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਕਾਹਲੋਂ ਦੇ ਨਾਲ, ਤੇ kabaddi ਦਾ ਅੱਜ ਦੂਜਾ ਐਪੀਸੋਡ ਹੋਣ ਜਾ ਰਿਹਾ, ਜਿਹਦੇ 'ਚ ਸਟੂਡੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਕਲੱਬ ਦੇ ਖਜ਼ਾਨਚੀ ਗੁਰਪ੍ਰੀਤ ਸਿੰਘ ਸੰਗਾਲੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਉਹਨਾਂ ਦਾ ਸਵਾਗਤ ਤੇ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੰਗਾਲੀ ਸਾਹਿਬ, ਸਵਾਗਤ ਹੈ ਜੀ ਤੁਹਾਡਾ ਸਟੂਡੀਓ 'ਚ ਆਉਣ ਤੇ।
ਸਤਿ ਸ਼੍ਰੀ ਅਕਾਲ ਜੀ। ਸਰਕਾਰ ਏ ਖਾਲਸਾ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸੰਗਾਲੀ ਸਾਹਿਬ, ਤੁਸੀਂ ਸਮਾਂ ਕੱਢ ਕੇ ਆਏ ਹੋ ਦਰਸ਼ਕਾਂ ਨੂੰ ਮਾਂ ਖੇਡ kabaddi ਬਾਰੇ ਜਾਣਕਾਰੀ ਦੇਣ, ਟੂਰਨਾਮੈਂਟ ਬਾਰੇ ਜਾਣਕਾਰੀ ਦੇਣ ਤੇ ਪ੍ਰਮੋਟ ਕਰਨਾ ਚਾਹੁੰਦੇ ਹਾਂ ਆਪਾਂ ਮਾਂ ਖੇਡ kabaddi ਨੂੰ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਕਿ ਤੁਹਾਡਾ ਪਿਛੋਕੜ ਕੀ ਹੈ, ਤੁਸੀਂ ਪੰਜਾਬ ਤੋਂ ਕਿੱਥੋਂ ਆ, ਕਦੋਂ ਇੱਥੇ ਆਏ, ਪੰਜਾਬ 'ਚ ਕਿੱਥੇ ਪੜ੍ਹੇ, ਕਿੱਥੇ ਵੱਡੇ ਹੋਏ, ਕਿੱਥੇ ਖੇਡੇ, ਇਹ ਪਰਿਵਾਰਕ ਅਤੇ ਪਿਛੋਕੜ ਜਾਣਕਾਰੀ ਦਿਓ ਜੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਸੰਗਾਲੀ ਹੈ ਜੀ। ਮੇਰਾ ਪਿੰਡ ਸੰਗ ਕਿਸ਼ਨਗੜ੍ਹ ਸੰਗਾਲੀ ਆ, ਜ਼ਿਲ੍ਹਾ ਮਲੇਰਕੋਟਲਾ, ਜੋ ਕਿ ਪਹਿਲਾਂ ਸੰਗਰੂਰ ਦਾ ਹਿੱਸਾ ਸੀ, ਹੁਣ ਸਾਡਾ ਜ਼ਿਲ੍ਹਾ ਨਵਾਂ ਬਣ ਗਿਆ। ਸਾਡਾ ਪਿੰਡ ਹੁਣ ਜ਼ਿਲ੍ਹਾ ਸੰਗ ਮਲੇਰਕੋਟਲੇ ਦੇ ਅੰਡਰ ਆਉਣ ਲੱਗ ਗਿਆ। ਅਤੇ ਮੈਂ ਪਿੰਡੋਂ ਹੀ ਪਹਿਲਾਂ ਜੀ ਅੱਠਵੀਂ ਤੱਕ ਪਿੰਡ ਹੀ ਸਾਡੇ ਸਰ ਸਕੂਲ ਆ, ਉੱਥੇ ਸਟੱਡੀ ਕਰੀ। ਫਿਰ ਉਹ ਤੋਂ ਬਾਅਦ ਸਾਡੇ ਬਣਭੌਰੀ ਆ ਲਵੇ ਪਿੰਡ ਜੀ, ਸਰਕਾਰੀ ਹਾਈ ਸਕੂਲ ਬਣਭੌਰੀ ਤੋਂ। ਫਿਰ ਉਹ ਤੋਂ ਬਾਅਦ ਪਲੱਸ ਟੂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਸੌੜ ਤੋਂ ਜੀ। ਅਤੇ ਮੈਂ ਪਿੰਡ ਹੀ ਬਸ ਖੇਡਦਾ ਰਿਹਾ ਜੀ kabaddi. ਸਟਾਰਟਿੰਗ ਤੋਂ ਹੀ kabaddi ਦਾ ਸ਼ੌਂਕ ਸੀ। ਮੇਰੇ ਵੱਡੇ ਭਰਾ ਗੁਰਤੇਜ ਸਿੰਘ ਨੂੰ kabaddi ਦਾ ਬਹੁਤ ਸ਼ੌਂਕ ਸੀ, ਉਹਨਾਂ ਨੂੰ ਦੇਖ ਦੇਖ ਕੇ ਮੈਂ ਵੀ kabaddi ਖੇਡੀ। ਸਾਡੇ ਪਿੰਡ ਦੀ ਸੱਠ ਕਿੱਲੋ ਦੀ ਅਸੀਂ ਟੀਮ ਖੇਡਦੇ ਰਹੇ ਹਾਂ ਅਤੇ ਆਲੇ ਦੁਆਲੇ ਪਿੰਡਾਂ ਜਾਂਦੇ ਵੀ ਰਹੇ, ਸਾਡੀ ਟੀਮ ਨੰਬਰ ਵੀ ਚੱਕਦੀ ਰਹੀ ਆ ਉਦੋਂ ਅਤੇ ਪਰ ਹਾਈ ਲੈਵਲ 'ਤੇ ਨਹੀਂ ਅਸੀਂ ਪਹੁੰਚੇ। ਬਟ ਫਿਰ ਉਦੋਂ ਬਾਅਦ ਫਿਰ ਚਲੋ ਅਸੀਂ ਹਾਈ ਲੈਵਲ 'ਤੇ ਨਹੀਂ ਪਹੁੰਚੇ, ਉਦੋਂ ਬਾਅਦ ਅਸੀਂ kabaddi tournament ਕਰਾਉਣ ਲੱਗ ਗਏ ਜੀ। ਮੈਂ ਉੱਥੋਂ ਦੋ ਹਜ਼ਾਰ ਸਤਾਰਾਂ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਲਗਾਤਾਰ ਪੰਜ kabaddi tournament ਕਰਾਏ ਜੀ ਪਿੰਡ 'ਚ। ਅਤੇ ਉਦੋਂ ਬਾਅਦ ਅਠਾਰਾਂ 'ਚ ਮੈਂ ਆਸਟ੍ਰੇਲੀਆ ਆ ਗਿਆ। ਅਠਾਰਾਂ ਤੋਂ ਵੀਹ ਤੱਕ ਮੈਂ ਸਿਡਨੀ ਰਹਿੰਦਾ ਰਿਹਾ ਅਤੇ ਵੀਹ 'ਚ ਮੈਂ ਕੈਨਬਰਾ ਆ ਗਿਆ ਅਤੇ ਹੁਣ ਵੀ ਸਟਿਲ ਕੈਨਬਰਾ ਹੀ ਹਾਂ। ਅਤੇ ਉਦੋਂ ਬਾਅਦ ਜਦੋਂ ਮੈਂ ਪਿਛਲੇ ਤਿੰਨ ਸਾਲ ਤੋਂ ਮੈਂ ਇੰਡੀਆ ਗਿਆ ਪਹਿਲੀ ਵਾਰੀ, ਅਸੀਂ ਕਰਾਉਣਾ ਹੀ ਉਦੋਂ kabaddi ਕੱਪ ਸੀ, ਪਰ ਸਾਡੀ ਰਾਏ ਬਣੀ ਇੱਥੇ ਇੱਕ N R I C club ਬਣਾਇਆ, ਮੇਰੇ ਨਾਲ ਟੀਮ ਆ ਮੇਰੀ ਪੂਰੀ, ਅਤੇ ਅਸੀਂ ਫਿਰ ਪਿਛਲੇ ਲਗਾਤਾਰ ਤਿੰਨ ਸਾਲ ਤੋਂ ਲ ਗਰੀਬ ਲੋੜਵੰਦ ਲੜਕੀਆਂ ਦੇ ਵਿਆਹ ਕਰਨ ਲੱਗ ਗਏ ਜੀ। ਹਰੇਕ ਸਾਲ ਅਸੀਂ ਸੱਤ ਗਰੀਬ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਹਾਂ ਅਤੇ ਇੱਦਾਂ ਜੀ ਸਿਸਟਮ।
ਇਹ ਜਿਹੜਾ ਬਾਰਾਂ ਤੋਂ ਸਤਾਰਾਂ ਤੱਕ ਤੁਸੀਂ ਉੱਥੇ ਟੂਰਨਾਮੈਂਟ ਕਰਵਾਉਂਦੇ ਰਹੇ, ਇਹ ਕੋਈ ਕਲੱਬ ਵੀ ਬਣਾਇਆ ਹੋਇਆ ਸੀ ਜੀ ਉੱਥੇ?
ਹਾਂਜੀ, ਅਸੀਂ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਸੀਂ kabaddi ਕੱਪ ਕਰਾਉਂਦੇ ਰਹੇ। ਉਦੋਂ ਪਹਿਲਾਂ ਅਸੀਂ ਕ੍ਰਿਕਟ ਕੱਪ ਕਰਾਉਂਦੇ ਸੀ। ਪੰਜ ਕ੍ਰਿਕਟ ਕੱਪ ਕਰਾਏ ਲਗਾਤਾਰ, ਫਿਰ ਪੰਜ kabaddi ਕੱਪ। ਅਤੇ ਸਾਡੇ ਕਲੱਬ ਦਾ ਨਾਂ Baba Banda Singh Bahadur sports and welfare club ਤੀ ਜੀ, ਹੁਣ ਵੀ ਚੱਲਦਾ ਕੰਟੀਨਿਊ, ਅਤੇ Baba Banda Singh Bahadur sports and welfare club, ਪਿੰਡ ਕਿਸ਼ਨਗੜ੍ਹ ਸੰਗਾਲੀ।
ਹਾਂਜੀ ਪੰਜਾਬੀਓ, ਕੁਝ ਗੱਲਾਂ ਦੇ ਸਬੱਬ ਰਲ ਜਾਂਦੇ ਨੇ, ਜਿਵੇਂ Sarkar-e-khalsa international tv ਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਨਾ, ਕਿਉਂਕਿ ਪਹਿਲੀ ਖਾਲਸਾ ਸਰਕਾਰ Sarkar-e-khalsa ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਈ ਸੀ ਤੇ ਕੁਦਰਤ ਵੱਲੋਂ ਸਬੱਬ ਜੁੜਿਆ ਕਿ ਗੁਰਪ੍ਰੀਤ ਸਿੰਘ ਸੰਗਾਲੀ ਹੋਰਾਂ ਦੇ ਪਿੰਡ ਵੀ Baba Banda Singh Bahadur welfare and sports club ਬਣਿਆ ਹੋਇਆ ਤੇ ਲਗਾਤਾਰ ਉੱਥੇ ਹਰ ਸਾਲ kabaddi tournament ਹੁੰਦਾ। ਇਸ ਗੱਲ ਲਈ ਇਹਨਾਂ ਦਾ ਪਿੰਡ, ਪਿੰਡ ਦੇ ਵਸਨੀਕ ਤੇ ਜਿਹੜੇ ਐਨ ਆਰ ਆਈ ਸਪੋਰਟਰ ਨੇ, ਪ੍ਰਮੋਟਰ ਨੇ, ਉਹ ਵਧਾਈ ਦੇ ਪਾਤਰ ਨੇ। ਇੱਕ ਤਾਂ ਸ਼ਹੀਦਾਂ ਨੂੰ ਯਾਦ ਰੱਖਦੇ ਨੇ, ਕਹਿੰਦੇ ਨੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਕਦਮ ਤੋਂ ਮਿਟ ਜਾਇਆ ਕਰਦੀਆਂ ਨੇ, ਪਰ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਦੇ ਨਾਂ 'ਤੇ kabaddi tournament ਕਰਵਾਉਣੇ, ਇਹ ਮਾਣ ਵਾਲੀ ਗੱਲ ਆ। ਇਸ ਗੱਲ ਲਈ ਸੰਗਾਲੀ ਦੇ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ, ਜਿੰਨੇ ਵੀ ਐਨ ਆਰ ਆਈ ਵੀਰ ਨੇ, ਉਹ ਵਧਾਈ ਦੇ ਪਾਤਰ ਨੇ। ਤੇ ਜਿਹੜਾ ਤੁਸੀਂ ਐਨ ਆਰ ਆਈ ਕਲੱਬ ਬਣਾਇਆ, ਉਹ ਪਿੰਡ ਦੇ ਮੁੰਡੇ ਜੁੜੇ ਹੋਏ ਆ ਕਿ ਇੱਥੋਂ ਦੇ ਕੈਨਬਰਾ ਦੇ ਮੁੰਡੇ ਜੁੜੇ ਹੋਏ ਆ ਜੀ?
ਨਹੀਂ ਨਹੀਂ, ਉਹਦੇ ਨਾਲ ਵੱਖ-ਵੱਖ ਮੁੰਡੇ ਜੁੜੇ ਨੇ। ਇੱਕ ਸਾਡੇ ਲਵੇ ਪਿੰਡ ਤੋਂ ਦਲੇਲਗੜ੍ਹ ਤੋਂ ਰਿੰਕੂ ਸਿੱਧੂ, ਉਹ ਕੈਨਬਰਾ ਹੀ ਰਹਿੰਦਾ, ਅਤੇ ਹੈਰੀ ਕਲੇਰ ਮੁੰਡਾ ਹੁਣ ਬ੍ਰਿਸਬੇਨ ਚੱਲ ਗਿਆ, ਅਤੇ ਇੱਕ ਵਿੱਕੀ ਹੋ ਗਿਆ ਉਰੋਂ ਕੈਨਬਰਾ ਤੋਂ ਹੀ, ਬਬਲੂ ਮਰਾਹੜ ਅਤੇ ਸੁਖਦੀਪ ਸਿਡਨੀ ਤੋਂ, ਅਤੇ ਇੱਕ ਮੇਰਾ ਕਜ਼ਨ ਪ੍ਰਦੀਪ ਜੌਹਲ, ਉਹ ਮੇਰੇ ਨਾਲ ਹੀ ਰਹਿੰਦਾ। ਵੀ ਸਿਡਨੀ ਤੋਂ ਦੋ ਮੁੰਡੇ ਹੋਰ, ਹੈਪੀ ਅਤੇ ਮਣੀ, ਉਹ ਸਿਡਨੀ ਤੋਂ ਨੇ। ਸਿਡਨੀ ਅਤੇ ਕੈਨਬਰਾ ਦਾ ਕਹਿ ਦਈਏ ਜੇ ਆਪਾਂ ਵੀ ਸੁਮੇਲ ਆ ਉਹ ਕਲੱਬ ਦਾ।
ਪੰਜਾਬੀਓ, ਜਿਵੇਂ ਸਾਨੂੰ ਸਿੱਖਾਂ ਨੂੰ ਸਾਡੇ ਗੁਰੂ ਸਾਹਿਬਾਨ ਨੇ ਦਸਵੰਧ ਕੱਢਣ ਦਾ ਸੰਦੇਸ਼ ਦਿੱਤਾ, ਇਹ ਆਪਣਾ ਨੌਜਵਾਨ ਯੂਥ ਆਗੂ, ਖੇਡ ਪ੍ਰਮੋਟਰ, ਇਹਦਾ ਜਿੰਨੇ ਵੀ ਮਿੱਤਰ ਨੇ, ਉਹ ਸਾਰਿਆਂ ਨੇ ਰਲ ਕੇ ਗੁਰੂ ਦਾ ਦਿੱਤਾ ਸੰਦੇਸ਼, ਗੁਰੂ ਦਾ ਦਿੱਤਾ ਸਿਧਾਂਤ ਦਸਵੰਧ ਕੱਢਣਾ, ਆਪਦਾ ਦਸਵੰਧ ਕੱਢ ਕੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਇਹ ਵਿਆਹ ਕਰਦੇ ਨੇ। ਹਰ ਸਾਲ ਸੱਤ ਲੜਕੀਆਂ ਦੇ ਵਿਆਹ ਪਿੰਡ ਵਿੱਚ, ਆਪਦੇ ਪੰਜਾਬ ਵਿੱਚ ਕਰਦੇ ਨੇ। ਇਸ ਗੱਲ ਲਈ ਵੀ ਇਹ ਸ਼ਾਬਾਸ਼ ਦੇ ਹੱਕਦਾਰ ਨੇ। ਹਾਂਜੀ ਪੰਜਾਬੀਓ, ਜਿਹੜਾ ਆਪਣਾ ਟੂਰਨਾਮੈਂਟ ਸੱਤ ਸਤੰਬਰ ਨੂੰ ਹੋਣ ਜਾ ਰਿਹਾ ਟੇਲਰ ਦੀ ਗਰਾਊਂਡ ਦੇ ਵਿੱਚ, ਪਿਛਲੇ ਐਪੀਸੋਡ 'ਚ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਉਹ ਠੀਕ ਨੌਂ ਵਜੇ ਸ਼ੁਰੂ ਹੋ ਜਾਣਾ। ਕਲੱਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਕਾਹਲੋਂ ਨੇ ਜਾਣਕਾਰੀ ਦਿੱਤੀ ਸੀ। ਸੱਤ ਸਤੰਬਰ ਦਿਨ ਐਤਵਾਰ ਟੇਲਰ ਦੀ ਗਰਾਊਂਡ ਦੇ ਵਿੱਚ ਹੋਣਾ। ਆਪਾਂ ਸੰਗਾਲੀ ਸਾਹਿਬ ਨੂੰ ਇਹ ਵੀ ਪੁੱਛਦੇ ਹਾਂ ਕਿ ਇਹ ਟੂਰਨਾਮੈਂਟ ਸੰਗਾਲੀ ਸਾਹਿਬ ਪਹਿਲਾ ਤੁਹਾਡੇ ਕਲੱਬ ਵੱਲੋਂ, ਦੂਜਾ, ਤੀਜਾ, ਕਿੰਨਵਾਂ ਟੂਰਨਾਮੈਂਟ ਕਰਵਾ ਰਹੇ ਹੋ?
ਇਹ ਜੀ ਸਾਡੇ ਕਲੱਬ ਵੱਲੋਂ ਪਹਿਲਾ ਹੀ ਟੂਰਨਾਮੈਂਟ ਆ kabaddi ਕੱਪ ਅਤੇ ਦੀਵਾਲੀ ਖੇਡ ਮੇਲਾ, ਇਹ ਪਹਿਲਾ ਹੀ ਆ। ਅਤੇ ਇੱਦੂ ਪਹਿਲਾਂ ਅਸੀਂ ਪਿਛਲੇ ਤੋਂ ਪਿਛਲੇ ਸਾਲ ਵਾਲੀਬਾਲ ਦਾ ਕਰਾ ਕੇ ਹਟੇ ਸੀ, ਵਧੀਆ ਵਾਲੀਬਾਲ ਦਾ ਇਨਡੋਰ ਗਰਾਊਂਡ ਬੁੱਕ ਕਰਕੇ ਵਾਲੀਬਾਲ ਦਾ ਇੱਕ ਕਹਿ ਦਈਏ ਕੱਪ ਕਰਾ ਕੇ ਹਟੇ ਹਾਂ। ਉਹ 'ਚ ਵਧੀਆ ਨਾਮ ਰੱਖੇ ਤੀ, ਵਧੀਆ ਸਿਡਨੀ ਤੋਂ, ਮੈਲਬਨ ਤੋਂ ਟੀਮਾਂ ਆਈਆਂ ਤੀਆਂ। ਅਤੇ ਸਾਡਾ kabaddi ਕੱਪ ਪਰ ਪਹਿਲਾ ਇਹ ਖੇਡ ਮੇਲਾ ਅਤੇ kabaddi ਕੱਪ ਇਹ ਸਾਡਾ ਪਹਿਲਾ ਹੀ ਆ। ਪਹਿਲਾਂ ਅਸੀਂ ਲਾਸਟ ਈਅਰ ਤੋਂ ਲਾਸਟ ਈਅਰ ਕਬੱ ਵਾਲੀਬਾਲ ਕੱਪ ਕਰਾ ਕੇ ਹਟੇ ਸੀ ਵਧੀਆ ਲੈਵਲ 'ਤੇ।
ਹਾਂਜੀ ਪੰਜਾਬੀਓ, ਜਿਵੇਂ ਆਪਣੇ ਪੰਜਾਬ ਦੇ ਵਿੱਚ ਵਾਲੀਬਾਲ ਵੀ ਵੱਡੇ ਪੱਧਰ ਤੇ ਖੇਡਿਆ ਜਾਂਦਾ, ਇਹ ਪੰਜਾਬੀ ਯੂਥ ਕਲੱਬ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਕੁਇਨਬਿਨ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਕਰਵਾਇਆ ਸੀ। ਕੁਦਰਤ ਨੇ ਕੋਈ ਖੇਡ ਐਸੀ ਵਰਤਾਈ ਸੀ ਵੀ ਉਸ ਟੂਰਨਾਮੈਂਟ ਵਿੱਚ ਮੈਂ ਵੀ ਪਹੁੰਚ ਸਕਿਆ ਤੇ ਮੈਂ ਵੀ ਉਹਦਾ ਆਨੰਦ ਮਾਣਿਆ ਸੀਗਾ। ਮੇਰੇ ਖਿਆਲ 'ਚ ਉਹਦਾ ਜਿਹੜਾ ਐਂਕਰ ਸੀ ਟੂਰਨਾਮੈਂਟ ਦਾ, ਆਪਣਾ ਮੁੰਡਾ ਦਰਸ਼ਨ ਖੱਟੜਾ ਸੀ, ਹੈ ਨਾ?
ਦਰਸ਼ਨ ਦਰਸ਼ਨ ਖੱਟੜਾ, ਹਾਂਜੀ।
ਤੇ ਸਰਦਾਰ ਸੁਮਨਦੀਪ ਸਿੰਘ ਢਿੱਲੋਂ ਤਾਜ ਬਿਲਡਿੰਗ ਗਰੁੱਪ ਵਾਲੇ ਉੱਥੇ ਇਨਾਮ ਵੰਡਣ ਲਈ ਪਹੁੰਚ ਪਹੁੰਚੇ ਸੀ।
ਨਾ ਵੰਡ ਕਰੀ ਸੀ, ਬਿਲਕੁਲ ਜੀ, ਹਾਂ ਤੁਸੀਂ ਨਾਲ ਸੀ।
ਹਾਂ, ਤੇ ਉਹ ਟੂਰਨਾਮੈਂਟ ਬੜਾ ਸਕਸੈਸਫੁਲ ਹੋਇਆ ਸੀ। ਮੈਲਬਨ ਤੋਂ ਵੀ ਉੱਥੇ ਟੀਮਾਂ ਆਈਆਂ ਸੀ, ਸਿਡਨੀ ਤੋਂ ਵੀ ਆਈਆਂ ਸੀ ਤੇ ਬੜਾ ਆਨੰਦਮਈ ਟੂਰਨਾਮੈਂਟ ਸੀ। ਤੇ ਇਹ ਪੰਜਾਬੀ ਯੂਥ ਕਲੱਬ ਵੱਲੋਂ ਜਿਹੜਾ kabaddi ਦਾ ਕੱਪ ਕਰਵਾਇਆ ਜਾ ਰਿਹਾ, ਇਹ ਪਹਿਲਾ ਕਰਵਾਇਆ ਜਾ ਰਿਹਾ ਤੇ ਟੇਲਰ ਦੀ ਗਰਾਊਂਡ 'ਚ ਕਰਵਾਇਆ ਜਾ ਰਿਹਾ। ਜਿਹੜੀ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਵੀ ਕਲੱਬ ਦੇ ਪ੍ਰਧਾਨ ਨਾਲ ਆਪਾਂ ਗੱਲ ਕੀਤੀ ਸੀ ਵੀ ਕੀ ਪਨੀਰੀ ਤਿਆਰ ਕਰਨ ਜਾ ਰਹੇ ਹੋ, ਤੇ ਉਹਨਾਂ ਨੇ ਦੱਸਿਆ ਸੀ ਵੀ ਸਾਡੀ ਭਵਿੱਖ 'ਚ ਯੋਜਨਾ ਹੈਗੀ ਆ ਤੇ ਸ਼ੁਰੂਆਤ ਅਸੀਂ ਕਰਾਂਗੇ ਵੀਕਐਂਡ ਤੇ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸਮਾਂ ਸਾਰਣੀ ਅਸੀਂ ਜਾਰੀ ਕਰਾਂਗੇ ਤੇ ਉਹਦੀ ਪਹਿਲੀ ਕੋਚਿੰਗ ਸ਼ੁਰੂ ਕਰੂਗਾ ਗੁਰਪ੍ਰੀਤ ਸੰਗਾਲੀ, ਕਿਉਂਕਿ ਉਹ ਬਚਪਨ ਦੇ ਵਿੱਚ ਸੱਠ ਕਿਲੋ ਵਿੱਚ ਫਿਰ ਸੱਤਰ ਕਿਲੋ ਵਿੱਚ kabaddi ਖੇਡਦਾ ਰਿਹਾ ਤੇ ਉਹ kabaddi ਦਾ ਪ੍ਰਮੋਟਰ ਵੀ ਹੈ ਤੇ kabaddi ਨੂੰ ਪਿਆਰ ਕਰਨ ਵਾਲਾ ਹੀ। ਆਪਾਂ ਜਾਣਦੇ ਹਾਂ ਸੰਗਾਲੀ ਸਾਹਿਬ ਤੋਂ ਵੀ ਕੀ ਯੋਜਨਾ ਉਹਨਾਂ ਦੀ ਤੇ ਕਦੋਂ ਕਦੋਂ ਉਹ ਸ਼ੁਰੂ ਕਰਨ ਜਾ ਰਹੇ ਨੇ ਤੇ ਕਿਵੇਂ ਕੋਚਿੰਗ ਕਰਨਗੇ। ਸੰਗਾਲੀ ਸਾਹਿਬ, ਫਿਰ ਕੀ ਯੋਜਨਾ ਇਹ ਨੇੜੇ ਲੱਗੀ ਜੀ?
ਸਾਡੀ ਯੋਜਨਾ ਪਹਿਲੀ ਤਾਂ ਜੀ ਅਸੀਂ ਜਿਵੇਂ ਹੁਣ ਆਪਾਂ ਸਿੱਖ ਗੇਮਾਂ ਦੇਖਦੇ ਹਾਂ, ਐਡੀਲੇਡ ਵੀ ਹੋਈਆਂ ਤੀਆਂ, ਸਿਡਨੀ ਵੀ ਹੋਈ ਤੀ, ਉੱਥੇ ਬੱਚਿਆਂ ਦੀ kabaddi ਬਹੁਤ ਸੋਹਣੀ ਹੋਈ ਤੀ, ਜਿਹੜੇ ਅੰਡਰ ਸੈਵਨਟੀਨ ਵਾਲੇ ਨੇ ਅਤੇ ਉਦੋਂ ਛੋਟਿਆਂ ਦੀ ਟੀਮ ਇੱਕ ਬਣੀ ਤੀ। ਸਾਡੀ ਯੋਜਨਾ ਇਹ ਹੈ ਵੀ ਕੈਨਬਰਾ 'ਚ ਵੀ ਅਸੀਂ ਇੱਕ ਛੋਟੇ ਬੱਚਿਆਂ ਦੀ ਟੀਮ ਤਿਆਰ ਕਰੀਏ, ਕਿਉਂਕਿ ਪਿੰਡਾਂ ਵਿੱਚੋਂ ਛੋਟੇ ਬੱਚਿਆਂ ਦੀਆਂ ਟੀਮਾਂ ਜਿਹੜੀਆਂ ਨੇ ਨਾ, ਵੱਡੇ ਪਲੇਅਰ ਵੱਡੇ ਲੈਵਲ 'ਤੇ ਜਾਈ ਜਾਂਦੇ ਨੇ, ਛੋਟੇ ਪਲੇਅਰ ਉੱਠ ਨਹੀਂ ਰਹੇ। ਸਾਡੀ ਕੋਸ਼ਿਸ਼ ਇੰਡੀਆ ਵੀ, ਆਪਣੇ ਪੰਜਾਬ 'ਚ ਵੀ ਉੱਦਾਂ ਹੀ ਆ ਵੀ ਨਵੇਂ ਪਲੇਅਰ ਤਿਆਰ ਕਰੀਏ, ਅਤੇ ਸਾਡੀ ਕੋਸ਼ਿਸ਼ ਇੱਥੇ ਵੀ ਆ ਵੀ ਨਵੇਂ ਬੱਚੇ ਆਪਾਂ ਉਰੇ ਜਿਹੜੇ ਜੰਮਪਲ ਨੇ ਉਹਨਾਂ ਨੂੰ ਤਿਆਰ ਕਰੀਏ। ਉਹਦੇ ਅਕੋਰਡਿੰਗ ਸਾਡਾ ਚੱਲ ਰਿਹਾ ਪ੍ਰੋਸੈਸ ਵੀ ਉਹ ਜਲਦੀ ਅਸੀਂ ਉਹਦੀ ਜਾਣਕਾਰੀ ਸਾਂਝੀ ਕਰਾਂਗੇ ਵੀ ਕਦੋਂ ਅਤੇ ਕਿੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਣੀ ਆ। ਅਤੇ ਪਹਿਲਾਂ ਅਸੀਂ ਖੁਦ ਆਪ ਮੈਂ ਖੁਦ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ। ਬਾਅਦ 'ਚੋਂ ਅਸੀਂ ਜਿੰਨੀ ਸਾਡੀ ਗਿਣਤੀ ਵਧੀ ਗਈ ਬੱਚਿਆਂ ਦੀ, ਫਿਰ ਉਹਨਾਂ ਵਾਸਤੇ ਇੱਕ ਬਤੌਰ ਨਾਮੀ ਖਿਡਾਰੀ ਕੋਈ ਵੀ ਸਾਨੂੰ ਮਿਲਦਾ ਸੀ, ਉਹਨੂੰ ਕੋਚ ਰੱਖ ਕੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ।
ਹਾਂਜੀ, ਮਾਂ ਖੇਡ kabaddi ਨੂੰ ਪਿਆਰ ਕਰਨ ਵਾਲਿਆਂ ਲਈ ਇਹ ਖੁਸ਼ੀ ਦੀ ਗੱਲ ਆ ਕਿ ਕੈਨਬਰਾ ਦੇ ਵਿੱਚ ਵੀ kabaddi ਦੀ ਕੋਚਿੰਗ ਸ਼ੁਰੂ ਹੋਣ ਜਾ ਰਹੀ ਆ। ਮੈਨੂੰ ਉਮੀਦ ਆ ਕਿ ਪੰਜਾਬੀ ਯੂਥ ਕਲੱਬ ਵੱਲੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਉਸ ਟੂਰਨਾਮੈਂਟ ਵਾਲੇ ਦਿਨ ਇਹਦੀ ਸਮਾਂ ਸਾਰਣੀ ਜਾਰੀ ਕੀਤੀ ਜਾਊਗੀ। ਜਿਵੇਂ ਸੰਗਾਲੀ ਸਾਹਿਬ ਨੇ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਮੈਂ ਹੀ ਬੱਚਿਆਂ ਨੂੰ kabaddi ਦੀ ਕੋਚਿੰਗ ਦੇਊਂਗਾ ਤੇ ਜਿਵੇਂ ਜਿਵੇਂ ਬੱਚਿਆਂ ਦੀ ਗਿਣਤੀ ਵੱਧ ਗਈ, ਫਿਰ ਕਿਸੇ ਨਾਮੀ ਖਿਡਾਰੀ ਨੂੰ ਬਤੌਰ kabaddi ਕੋਚ ਰੱਖ ਕੇ ਬੱਚਿਆਂ ਨੂੰ kabaddi ਦੀ ਟ੍ਰੇਨਿੰਗ ਦਿੱਤੀ ਜਾਊਗੀ। ਅੰਡਰ ਚੌਦਾਂ, ਸਤਾਰਾਂ, ਉੱਨੀ kabaddi ਦੀਆਂ ਕੈਨਬਰਾ ਦੀਆਂ ਟੀਮਾਂ ਤਿਆਰ ਕੀਤੀਆਂ ਜਾਣਗੀਆਂ। ਜਿਹੜੇ ਕੁਝ ਪੇਰੈਂਟਸ ਡਾਇਰੈਕਟ ਇੱਥੇ ਪੀ ਆਰ ਆਏ ਨੇ, ਉਹਨਾਂ ਦੇ ਬੱਚੇ ਪੰਜਾਬ ਦੇ ਜੰਪਲ ਨੇ, ਉਹਨਾਂ ਨੂੰ ਟ੍ਰੇਨਿੰਗ, ਤੇ ਜਿਹੜੇ ਇੱਥੋਂ ਦੇ ਜੰਪਲ ਨੇ ਉਹਨਾਂ ਨੂੰ kabaddi ਖੇਡਣ ਦੀ ਟ੍ਰੇਨਿੰਗ। ਇਹ ਵੱਡੀ ਖੁਸ਼ੀ ਵਾਲੀ ਗੱਲ ਹੈ। ਕੈਨਬਰਾ ਦੇ ਵਿੱਚ ਜਿੰਨੇ ਵੀ ਪੰਜਾਬੀ ਰਹਿ ਰਹੇ ਆ, ਜਿੰਨੇ ਵੀ ਮਾਂ ਖੇਡ kabaddi ਨੂੰ ਪਿਆਰ ਕਰਨ ਵਾਲੇ ਆ, ਤਿਆਰੀਆਂ ਵੱਟ ਲਓ ਆਪਦੇ ਜਵਾਕਾਂ ਨੂੰ kabaddi ਦੀ ਟ੍ਰੇਨਿੰਗ ਦਿਵਾਉਣ ਲਈ, ਕਿਉਂਕਿ ਪੰਜਾਬੀ ਯੂਥ ਕਲੱਬ ਕੈਨਬਰਾ kabaddi ਦੀ ਟ੍ਰੇਨਿੰਗ ਸ਼ੁਰੂ ਕਰਨ ਜਾ ਰਿਹਾ, kabaddi ਦੀ ਕੋਚਿੰਗ ਸ਼ੁਰੂ ਕਰਨ ਜਾ ਰਿਹਾ। ਹਾਂਜੀ ਸੰਗਾਲੀ ਸਾਹਿਬ, ਇਸ ਤੋਂ ਆਪਾਂ ਅੱਗੇ ਗੱਲ ਕਰਦੇ ਹਾਂ। ਤੁਸੀਂ ਬੜਾ ਵੱਡਾ ਉਪਰਾਲਾ ਕਰ ਰਹੇ ਹੋ। ਜਿਵੇਂ ਪਹਿਲੇ ਐਪੀਸੋਡ ਦੇ ਵਿੱਚ ਆਪਣੇ ਕਲੱਬ ਦੇ ਪ੍ਰਧਾਨ ਆ ਗਏ, ਦੂਜੇ ਤੁਸੀਂ ਖਜ਼ਾਨਚੀ ਆ ਗਏ, ਤੁਹਾਡੇ ਕਲੱਬ ਦੇ ਵਿੱਚ ਹੋਰ ਮੈਂਬਰ ਕਿਹੜੇ ਕਿਹੜੇ ਨੇ?
ਸਾਡੇ ਕਲੱਬ 'ਚ ਜੀ ਸੀ ਮੀਤ ਪ੍ਰਧਾਨ ਬਰਿੰਦਰ ਸਿੰਘ ਵਿੱਕੀ ਕਾਤਰੋਂ ਉਹ ਨੇ, ਅਤੇ ਅਮਨ ਬਰਾੜ ਮੇਰੇ ਨਾਲ ਸਹਾਇਕ ਖਜ਼ਾਨਚੀ ਨੇ, ਅਤੇ ਅਰਪਣਜੋਤ ਸੰਧੂ ਉਹ ਸੈਕਟਰੀ ਨੇ।
ਠੀਕ ਹੈ ਜੀ, ਇਹ ਤੁਹਾਡੇ ਕਲੱਬ ਦੇ ਮੈਂਬਰ ਨੇ, ਸਰਗਰਮ ਮੈਂਬਰ ਨੇ।
ਹਾਂਜੀ, ਇਹ ਤਿੰਨ ਮੈਂਬਰ ਨੇ ਕਲੱਬ ਦੇ ਮੈਂਬਰ ਨੇ ਜੀ, ਸਰਗਰਮ ਮੈਂਬਰ ਬਿਲਕੁਲ ਜੀ।
ਤੇ ਸੰਗਾਲੀ ਸਾਹਿਬ, ਇਹ ਤਾਂ ਕਲੱਬ ਦੇ ਤੁਹਾਡੇ ਮੈਂਬਰ ਹੋ ਗਏ, ਤੇ ਜਿਹੜੇ ਤੁਹਾਡੇ ਹੁਣ ਦੇਖੋ, ਜਦੋਂ ਕੋਈ ਵੀ ਟੂਰਨਾਮੈਂਟ ਹੁੰਦਾ, ਕੋਈ ਵੀ ਵੱਡਾ ਇਵੈਂਟ ਹੁੰਦਾ, ਜਿਵੇਂ ਤਰਸੇਮ ਜੱਸੜ ਆ ਰਿਹਾ ਹੈ ਨਾ, ਉਹ ਇਵੈਂਟ ਹੋ ਰਿਹਾ, ਉਹਨੂੰ ਵੀ ਲੋਕਾਂ ਨੇ ਸਪੋਰਟ ਕੀਤਾ ਵੱਖ-ਵੱਖ ਬਿਜ਼ਨਸਾਂ ਨੇ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਨੌ ਅਗਸਤ ਨੂੰ ਦਰਸ਼ਕੋ, ਆਪਾਂ ਗੱਲ ਸਾਂਝੀ ਕਰਦੇ ਕਰਦੇ ਇਹ ਵੀ ਦੱਸ ਦਈਏ ਕਿ ਨੌ ਅਗਸਤ ਨੂੰ ਤਰਸੇਮ ਸਿੰਘ ਜੱਸੜ ਕੈਨਬਰਾ ਆ ਰਿਹਾ, ਤੇ ਸਾਰੇ ਪੰਜਾਬੀਆਂ ਨੂੰ, ਪੂਰੇ ਆਸਟ੍ਰੇਲੀਆ ਦੇ ਪੰਜਾਬੀਆਂ ਨੂੰ ਅਪੀਲ ਆ ਕਿ ਕੈਨਬਰਾ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਸਾਡਾ ਫਰਜ਼ ਬਣਦਾ ਸਿੱਖਾਂ ਦਾ, ਪੰਜਾਬੀਆਂ ਦਾ, ਜੋ ਉਹ ਸਾਡੀ ਕੌਮ ਲਈ, ਸਾਡੇ ਭਾਈਚਾਰੇ ਲਈ ਕੰਮ ਕਰ ਰਿਹਾ, ਉਹ ਉਹਦੀ ਹੌਸਲਾ ਅਫਜ਼ਾਈ ਲਈ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਆ।
ਜੱਸੜ ਬਿਲਕੁਲ ਹੁਆ ਕੇ ਪਹੁੰਚੋ।
ਆਪਾਂ ਗੱਲ ਫਿਰ ਵਿਸ਼ੇ ਤੇ ਆਉਂਦੇ ਆ ਕਿ ਜਿਹੜੇ ਤੁਹਾਡੇ ਟੂਰਨਾਮੈਂਟ ਨੂੰ ਸਪੋਰਟ ਕਰ ਰਹੇ ਨੇ, ਜਿਹੜੇ ਸਪੋਰਟਰ ਨੇ, ਜਿਹੜੇ ਹੁਣ ਮੁੱਢਲੇ ਸਪੋਰਟਰ ਨੇ, ਕਿਹੜੇ ਕਿਹੜੇ ਜਿਹੜੇ ਬਿਜ਼ਨਸ ਨੇ ਤੁਹਾਨੂੰ ਸਪੋਰਟ ਕਰ ਰਹੇ ਨੇ, ਕਿਹੜੇ ਕਿਹੜੇ ਵਿਅਕਤੀ ਤੁਹਾਡੀ ਸਪੋਰਟ ਕਰ ਰਹੇ ਨੇ?
ਸਾਨੂੰ ਜੀ ਸਾਰੇ ਕੈਨਬਰਾ ਦੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਸਾਰਿਆਂ ਨੂੰ। ਮੇਨ ਸਪਾਂਸਰ ਸਾਡੇ ਤਾਜ ਬਿਲਡਿੰਗ ਗਰੁੱਪ ਤੋਂ ਸੁਮਨਦੀਪ ਸਿੰਘ ਢਿੱਲੋਂ, ਨਿਊ ਡੋਰ ਤੋਂ ਗੁਰਜੰਟ ਸਿੰਘ ਨੇ ਅਤੇ ਦ ਨਰਿੰਦਰ ਸਿੰਘ ਖਟੜਾ ਜੀ ਅਤੇ ਗੁਰਪਾਲ ਲੱਕੀ ਜੀ ਕੈਨਬਰਾ ਬਿਲਡਰ ਤੋਂ ਅਤੇ ਬਬਲੂ ਮਰਾਹੜ ਅਤੇ ਸਕਿੱਪ ਬਿੰਨ ਵਾਲੇ ਸੰਦੀਪ ਸਿੰਘ ਦਾਵਤੇ ਪੰਜਾਬ ਵਾਲੇ ਅਤੇ ਇੱਦਾਂ ਬਹੁਤ ਸਾਰੇ ਹੈਗੇ ਨੇ ਆਪਣੇ ਸਪੋਂਸਰ ਜਿਹੜੇ ਸਾਨੂੰ ਫੁੱਲ ਸਪੋਰਟ ਕਰ ਰਹੇ ਨੇ ਅਤੇ ਵਧੀਆ ਸਾਰਿਆਂ ਦੀ ਜਾਣੀ ਕਿ ਹੌਸਲਾ ਵਧਾਈ ਦੇ ਰਹੇ ਨੇ ਸਾਨੂੰ।
ਹਾਂਜੀ ਦਰਸ਼ਕੋ, ਜਿਹੜੇ kabaddi tournament ਨੂੰ ਸਪੋਰਟ ਕਰ ਰਹੇ ਨੇ ਉਹਨਾਂ ਦਾ ਇੱਥੇ ਮੈਂ ਨਾਂ ਲੈਣਾ ਜ਼ਰੂਰੀ ਸਮਝੂੰਗਾ। ਅੱਜ ਅਸੀਂ ਗੱਲ ਕਰਦਿਆਂ ਦੇ ਵਿੱਚ ਇਹ ਗੱਲ ਸਾਂਝੀ ਹੋ ਗਈ, ਪਰ ਅਗਲੇ ਐਪੀਸੋਡ ਦੇ ਵਿੱਚ ਕੱਲੇ ਕੱਲੇ ਸਪੋਰਟਰ ਦਾ ਨਾਮ ਅਨਾਉਂਸ ਕੀਤਾ ਜਾਊਗਾ, ਉਹਨਾਂ ਦਾ ਲੋਗੋ ਸਕਰੀਨ ਤੇ ਦਿਖਾਇਆ ਜਾਊਗਾ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਿੰਨੇ ਪੰਜਾਬੀ ਇੱਥੇ ਮਾਂ ਖੇਡ ਪੰਜਾਬੀ ਨੂੰ ਪਿਆਰ ਕਰਦੇ ਨੇ, ਉਹਦੀ ਸਪੋਰਟ ਕਰਦੇ ਨੇ, ਉਹਨੂੰ ਪ੍ਰਮੋਟ ਕਰਦੇ ਨੇ। ਇਹ ਜ਼ਰੂਰੀ ਆ, ਇਹ ਸਾਡਾ ਮੁੱਢਲਾ ਫਰਜ਼ ਵੀ ਬਣਦਾ ਵੀ ਜਿਹੜੇ ਜਿਹੜਾ ਭਰਾ ਕੋਈ ਬਿਜ਼ਨਸਮੈਨ ਆ, ਕੋਈ ਕਾਰੋਬਾਰੀ ਆ, ਕੋਈ ਨੌਕਰੀ ਕਰਦਾ, ਕੋਈ ਇੱਥੇ ਰਹਿ ਰਿਹਾ ਕੈਨਬਰਾ ਦੇ ਵਿੱਚ, ਜਿਹੜੇ ਵੀ ਪੰਜਾਬੀ ਯੂਥ ਕਲੱਬ ਕੈਨਬਰਾ ਨੂੰ ਸਪੋਰਟ ਕਰ ਰਹੇ ਨੇ, ਪੰਜਾਬੀ ਖੇਡ ਮਾਂ ਖੇਡ kabaddi ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦੀ ਗੱਲ ਲੋਕਾਂ ਤੱਕ ਪਹੁੰਚਣੀ, ਉਹਨਾਂ ਦੇ ਬਿਜ਼ਨਸ ਦਾ ਨਾਂ ਲੋਕਾਂ ਤੱਕ ਪਹੁੰਚਣਾ ਪਹੁੰਚਦਾ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ। ਮੈਂ ਅਗਲੀ ਗੱਲ ਅੱਗੇ ਤੋਰਦਾ। ਸੰਗਾਲੀ ਸਾਹਿਬ, ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਸਾਰੇ ਦਰਸ਼ਕਾਂ ਨੂੰ, ਸਾਰੀ ਕੈਨਬਰਾ ਦੀ ਸਮੂਹ ਸੰਗਤ, ਕਿਊਨਬਿਨ ਦੀ ਸਮੂਹ ਸੰਗਤ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਰੇ ਫੈਮਲੀਆਂ ਸਮੇਤ ਆਓ, ਫੈਮਿਲੀ ਇਵੈਂਟ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਓ, ਕਿਉਂਕਿ ਕੀ ਹੁੰਦਾ ਜੇ ਆਪਾਂ ਕਿਸੇ ਨੂੰ kabaddi ਖੇਡਦੇ ਨੂੰ, ਕ੍ਰਿਕਟ ਖੇਡਦੇ ਨੂੰ ਦੇਖਾਂਗੇ ਤਾਂ ਬੱਚਾ ਆਪਣਾ ਸੋਚਦਾ ਵੀ ਆਪਾਂ ਇੱਦਾਂ ਖੇਡੀਏ, ਆਪਣਾ ਵੀ ਇੱਦਾਂ ਨਾਂ ਹੋਵੇ, ਆਪਣੀ ਵੀ ਇੱਦਾਂ ਗੁੱਡਵਿਲ ਬਣੇ। ਤਾਂ ਅਸੀਂ ਸਾਰੀ ਕੈਨਬਰਾ ਦੀ ਕਿਊਨਬਿਨ ਦੀ ਸਮੂਹ ਸੰਗਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਓ, ਠੀਕ ਹੈ ਜੀ, ਸਾਰੇ ਜਾਣੇ ਖੇਡਾਂ ਦਾ ਆਨੰਦ ਮਾਣੋ। ਕਾਫੀ ਖੇਡਾਂ ਹੋਣਗੀਆਂ ਅਤੇ kabaddi, ਵਾਲੀਬਾਲ, ਕੁੜੀਆਂ ਦੀ kabaddi, ਮੁੰਡਿਆਂ ਦੀ kabaddi, ਅੰਡਰ ਸੈਵਨਟੀ kabaddi, ਸਾਰੇ kabaddi ਗੇਮਾਂ ਹੋਰ ਬਹੁਤ ਹੈਗੀਆਂ ਨੇ ਜਿਹੜੀਆਂ ਗੇਮਾਂ ਹੋਣਗੀਆਂ, ਰੱਸਾ ਕਸੀ ਅਤੇ ਆਪਣੇ ਬੀਬੀਆਂ ਦੀ ਰੇਸ, ਮਿਊਜ਼ੀਕਲ ਚੇਅਰ, ਕਾਫੀ ਕੁਛ ਆਨੰਦ ਮਾਣੋ, ਬਹੁਤ ਵਧੀਆ। ਅਤੇ ਅਸੀਂ ਇੱਕ ਲਾਸਟ ਸ਼ਾਮ ਨੂੰ ਕਿਸੇ ਸਿੰਗਰ ਦੇ ਵੀ ਪ੍ਰਬੰਧ ਕਰਾਂਗੇ ਆਉਣ ਵਾਲੇ ਟਾਈਮ 'ਚ।
ਹਾਂਜੀ ਦਰਸ਼ਕੋ, ਜਿਹੜੀ ਗੱਲ ਨਵੀਂ ਐਡ ਹੋਈ ਆ, ਪਹਿਲਾਂ ਤਾਂ ਕਾਹਲੋਂ ਸਾਹਿਬ ਨੇ ਦੱਸਿਆ ਸੀ, ਇੱਕ ਤਾਂ ਬੀਬੀਆਂ ਦੀ ਰੇਸ ਹੋਣ ਜਾ ਰਹੀ ਆ। ਬੀਬੀਆਂ ਨੂੰ ਵੀ ਤਿਆਰ ਹੋ ਜਾਣਾ ਚਾਹੀਦਾ, ਹੁਣੇ ਤੋਂ ਆਪਦੀ ਪ੍ਰੈਕਟਿਸ ਸ਼ੁਰੂ ਕਰ ਦੇਣੀ ਚਾਹੀਦੀ ਆ ਜਿਨ੍ਹਾਂ ਨੇ ਰੇਸ ਵਿੱਚ ਭਾਗ ਲੈਣਾ। ਰੱਸਾਕਸ਼ੀ ਦੀ ਵੀ ਪ੍ਰੈਕਟਿਸ ਸ਼ੁਰੂ ਕਰ ਦੇਣੀ ਚਾਹੀਦੀ ਹੈ ਜਿਨ੍ਹਾਂ ਨੇ ਰੱਸਾਕਸ਼ੀ ਦੇ ਵਿੱਚ ਭਾਗ ਲੈਣਾ। ਜਿਵੇਂ ਸੰਗਾਲੀ ਸਾਹਿਬ ਨੇ ਦੱਸਿਆ, ਅੰਡਰ ਸੈਵਨਟੀਨ ਲੜਕਿਆਂ ਦੀ kabaddi, ਲੜਕੀਆਂ ਦੀ kabaddi, ਸੱਭਿਆਚਾਰਕ ਗਤੀਵਿਧੀਆਂ ਵਿੱਚ ਬੀਬੀਆਂ ਦੀ ਚਾਟੀ ਰੇਸ, ਚਾਟੀ ਰੇਸ ਦੀ ਵੀ ਬੀਬੀਆਂ ਨੂੰ ਪ੍ਰੈਕਟਿਸ ਹੁਣ ਦੁਬਾਰਾ ਸ਼ੁਰੂ ਕਰ ਦੇਣੀ ਚਾਹੀਦੀ ਆ। ਕਈ ਵਾਰੀ ਕਹਿੰਦੇ ਜਦੋਂ ਡਰਾਈਵਰੀ ਛੱਡੀ ਨੂੰ ਬਾਹਲਾ ਚਿਰ ਹੋ ਗਿਆ ਹੋਵੇ ਤੇ ਫਿਰ ਇੱਕਦਮ ਡਰਾਈਵਿੰਗ ਕਰਨ ਲੱਗ ਜਾਈਏ ਤੇ ਫਿਰ ਸਮੱਸਿਆ ਆਉਂਦੀ ਆ। ਸੋ ਇਸ ਕਰਕੇ ਇਹ ਸਾਰੀਆਂ ਖੇਡਾਂ 'ਚ ਭਾਗ ਲੈਣ ਵਾਲਿਆਂ ਨੂੰ ਆਪਦੀ ਤਿਆਰੀ ਕਰ ਲੈਣੀ ਚਾਹੀਦੀ ਆ। ਦੂਜੀ ਗੱਲ, ਰੰਗ ਲਾਗਤ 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 ਹੈ। ਸੰਗਾਲੀ ਸਾਹਿਬ ਨੇ, ਯੂਥ ਨੇ ਇੱਕ ਬੜਾ ਸੋਹਣਾ ਮੈਸੇਜ ਦਿੱਤਾ ਵੀ ਇਹ ਪਰਿਵਾਰਕ ਇਵੈਂਟ ਆ, ਸਾਰੇ ਪਰਿਵਾਰਾਂ ਨੂੰ ਲੈ ਕੇ ਪਹੁੰਚਣਾ ਆਪਦੇ ਬੱਚਿਆਂ ਨੂੰ, ਸਿਡਨੀ ਤੋਂ, ਮੈਲਬਰਨ ਤੋਂ, ਬ੍ਰਿਸਬਨ ਤੋਂ, ਪੂਰੇ ਆਸਟ੍ਰੇਲੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਅਪੀਲ ਕੀਤੀ ਜਾਂਦੀ ਆ। ਜਿਹੜੀ ਗੱਲ ਇਹਨਾਂ ਨੇ ਵਿਸ਼ੇਸ਼ ਕੀਤੀ ਆ ਵੀ ਜੇ ਬੱਚੇ ਕਿਸੇ ਨੂੰ ਖੇਡਦੇ ਨੂੰ ਦੇਖਣਗੇ, ਜਦੋਂ ਉਸ ਨਾਮੀ ਖਿਡਾਰੀ ਦਾ ਨਾਂ ਬਾਰ-ਬਾਰ ਖੇਡ ਐਂਕਰ ਬੋਲੂਗਾ, ਜਦੋਂ ਉਹ ਐਂਕਰਿੰਗ ਕਰਨ ਵਾਲਾ ਉਹਦਾ ਨਾਂ ਬੜੇ ਮਾਣ ਨਾਲ ਬੋਲਦਾ ਤੇ ਜਦੋਂ ਦਰਸ਼ਕ ਤਾੜੀਆਂ ਮਾਰਦੇ ਆ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਭਰਦਾ ਵੀ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਮੈਂ ਵੀ kabaddi ਖੇਡਾਂ, ਮੇਰਾ ਵੀ ਨਾਂ ਇੱਦਾਂ ਹੀ ਅਨਾਉਂਸ ਕੀਤਾ ਜਾਵੇ। ਸੋ ਇਹ ਇਕੱਲਾ ਟੂਰਨਾਮੈਂਟ ਨਹੀਂ, ਇਹ ਸਾਡੇ ਭਵਿੱਖ ਦਾ ਯੋਜਨਾ ਘਾੜਾ, ਸਾਡੇ ਭਵਿੱਖ ਦੀ ਯੋਜਨਾ ਘੜੀ ਜਾਣੀ ਆ। ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਣਾ। ਉਹਨਾਂ ਨੇ ਆ ਕੇ ਸਾਰੀਆਂ ਜਿਹੜੀਆਂ ਨੌਜਵਾਨ ਕੁੜੀਆਂ ਨੇ, ਜਦੋਂ ਕੁੜੀਆਂ ਨੂੰ kabaddi ਖੇਡਦੀਆਂ ਦੇਖਣਗੀਆਂ ਤੇ ਉਹਨਾਂ ਦੇ ਵਿੱਚ ਵੀ ਜੋਸ਼ ਭਰੂਗਾ। ਜੇ ਬੀਬੀਆਂ ਦੀ ਚਾਟੀ ਰੇਸ ਦੇਖੀ ਜਾਊ ਤੇ ਸਾਡੇ ਸੱਭਿਆਚਾਰ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਚਾਟੀ ਕੀ ਹੁੰਦੀ ਆ ਤੇ ਇਹ ਬੀਬੀਆਂ ਕਿੱਦਾਂ ਭੱਜ ਰਹੀਆਂ ਨੇ। ਜਦੋਂ ਬੀਬੀਆਂ ਰੇਸ ਲਾਉਣਗੀਆਂ ਤੇ ਨੌਜਵਾਨ ਕੁੜੀਆਂ 'ਚ ਵੀ ਉਤਸ਼ਾਹ ਭਰੂਗਾ ਵੀ ਅਸੀਂ ਵੀ ਡੇਲੀ ਸੈਰ ਕਰਨ ਦੀ ਆਦਤ ਪਾਈਏ, ਅਸੀਂ ਰਨਿੰਗ ਕਰਨ ਦੀ ਆਦਤ ਪਾਈਏ, ਕਿਉਂਕਿ ਤੰਦਰੁਸਤ ਸਰੀਰ ਹੀ ਤੰਦਰੁਸਤ ਸਮਾਜ ਸਿਰਜ ਸਕਦਾ, ਤੰਦਰੁਸਤ ਦਿਮਾਗ ਹੀ ਤੰਦਰੁਸਤ ਸਮਾਜ ਸਿਰਜ ਸਕਦਾ। ਸੋ ਆਪਾਂ ਇਸ ਐਪੀਸੋਡ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਅਗਲੇ ਐਪੀਸੋਡ ਦੇ ਵਿੱਚ ਸਾਰੇ ਹੀ ਖੇਡ ਦੇ ਪ੍ਰਮੋਟਰਾਂ ਦਾ, kabaddi ਖੇਡ ਪ੍ਰਮੋਟਰਾਂ ਦਾ, ਸਪੋਰਟਰਾਂ ਦਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੇ ਸਮਾਪਤੀ ਕਰਦੇ। ਸੰਗਾਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਟੂਡੀਓ ਦੇ ਵਿੱਚ ਆਏ। ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਤੇ ਗੁਰਪ੍ਰੀਤ ਸਿੰਘ ਸੰਗਾਲੀ ਵੱਲੋਂ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।